ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਪੂਰੇ ਸੂਟ ਦੀ ਕਟਿੰਗ ਕਰਾਂਗੇ ਜੀ। ਇਹ ਆਲ ਓਵਰ ਕੱਪੜਾ ਹੈ ਜੀ, ਪੂਰਾ 5 ਮੀਟਰ ਕੱਪੜਾ ਜੀ, ਠੀਕ ਹੈ ਜੀ। ਕਿਵੇਂ ਕਟਿੰਗ ਕਰਨੀ ਤੁਹਾਨੂੰ ਦੱਸਦੇ ਹਾਂ ਜੀ ਸਾਰੀ। ਕਮੀਜ਼ ਦੀ ਕਟਿੰਗ ਤੋਂ ਪਹਿਲਾਂ ਨਾ ਨਾਪ ਦੇਖ ਲੈਂਦੇ ਜੀ ਆਪਾਂ। ਲੰਬਾਈ ਹੈਗੀ 40 ਇੰਚ, ਘੇਰਾ 22 ਹੈ ਜੀ, ਛਾਤੀ 20.5, ਕਮਰ 18.5 ਹੈ ਜੀ, ਹਿੱਪ 22 ਹੈ ਜੀ। ਸਾਈਡ ਸਿਲਾਈ ਹੈਗੀ 14.5 ਪਰ। ਇਹਦੇ ਅਕੋਰਡਿੰਗ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ ਜੀ। ਸਭ ਤੋਂ ਪਹਿਲਾਂ ਇਹ ਕਮੀਜ਼ ਦੀ ਲੰਬਾਈ ਲਵਾਂਗੇ ਜੀ। ਲੰਬਾਈ ਹੈਗੀ ਸੀ 40 ਇੰਚ ਤਿਆਰ ਹੈ ਜੀ, ਵੀ 3 ਪਲੱਸ ਕਰਨੇ ਹੈ ਜੀ, 43 ਇੰਚ ਕਟਿੰਗ ਕਰਾਂਗੇ ਜੀ ਆਪਾਂ, ਠੀਕ ਹੈ ਜੀ। ਇਹ ਜਿਹੜਾ ਸਾਰਾ ਕੱਪੜਾ ਆਪਾਂ ਡਬਲ ਕਰ ਲੈਣਾ ਜੀ ਆਪਾਂ ਨੇ 43 ਇੰਚ ਦਾ। ਇਹ ਜਿਹੜਾ ਪੁਆਇੰਟ ਹੈਗਾ, ਇਹਨੂੰ ਫੜ ਕੇ ਆਪਾਂ ਨੇ ਨਾ ਕੱਪੜਾ ਇਹ ਡਬਲ ਕਰ ਲੈਣਾ ਜੀ ਇਦਾਂ। ਚਾਹੇ ਇਸ ਕੈਂਚੀ ਟੱਕ ਵੀ ਲਾ ਸਕਦੇ ਇੱਥੇ। ਇਸ ਨੂੰ ਦਿਸਦਾ ਨਿਸ਼ਾਨ ਜਿਹੜਾ, ਇਹ ਤੇ ਆਪਣਾ ਕੱਪੜਾ ਫੜ ਕੇ ਡਬਲ ਕਰ ਲੈਣਾ ਜੀ। ਆਪਾਂ ਨੇ ਕਮੀਜ਼ ਦਾ ਕੱਪੜਾ 43 ਇੰਚ ਲੈ ਲਿਆ ਜੀ, ਠੀਕ ਹੈ ਜੀ। ਹਮੇਸ਼ਾ ਹੀ ਸਿੱਧਾ ਪਾਸਾ ਵਿੱਚ ਰੱਖਣਾ ਜੀ ਕੱਪੜੇ ਦਾ, ਪੁੱਠਾ ਪਾਸਾ ਉੱਪਰ ਰੱਖਣਾ ਹੈ ਜੀ, ਤਾਂ ਕਿ ਜਿਹੜੀਆਂ ਆਪਾਂ ਨਿਸ਼ਾਨੀਆਂ ਲਾਉਣੀਆਂ ਪੁੱਠੇ ਪਾਸੇ ਹੀ ਆਉਣ ਸਾਰੀਆਂ, ਸਿੱਧੇ ਪਾਸੇ ਨਾ ਦਿਖਣ, ਠੀਕ ਹੈ ਜੀ। ਸਾਰੀ ਲੰਬਾਈ ਜਿਹੜੀ ਆਪਾਂ ਲੈਣੀ 43 43 ਇੰਚ ਦੀ, ਆਪਾਂ ਸਿੱਧਾ ਇਹ ਸੈੱਟ ਕਰ ਲੈਣਾ ਕੱਪੜਾ 43 ਇੰਚ। ਪੂਰਾ ਕੱਪੜਾ ਹੀ ਆਪਣਾ ਕੈਂਚੀ ਨੇ ਕੱਟ ਕੱਟ ਕਰਨਾ ਸਾਰਾ ਹੀ ਇਹ, ਠੀਕ ਹੈ ਜੀ। ਹੁਣ ਜੀ ਆਪਾਂ ਕਮੀਜ਼ ਦਾ ਕੱਪੜਾ ਅੱਡ ਕਰਨ ਲੱਗੇ ਆ ਜੀ। ਇਹ ਸਿਰ ਤੱਕ ਲਾ ਲੈਣਾ ਜੀ ਕੱਪੜਾ ਆਪਣੇ ਕਮੀਜ਼ ਦਾ, ਠੀਕ ਹੈ। ਇਹ ਇਸ ਸਾਈਡ ਤੇ ਆਪਣੇ ਕਮੀਜ਼ ਦੇ ਪੱਲੇ ਲਾ ਲੈਣੇ ਤੇ ਇਹਦੇ ਸਾਹਮਣੀ ਸਾਈਡ ਤੇ ਜਿਹੜੇ ਆਪਣਾ ਕੱਪੜਾ ਬਚੂਗਾ ਜੀ, ਸਲਵਾਰ ਦੇ ਪੱਲੇ ਪੈ ਜਾਣਗੇ, ਠੀਕ ਹੈ ਜੀ। ਆਪਾਂ ਨੇ ਕਮੀਜ਼ ਵਾਲਾ ਕੱਪੜਾ ਲਾ ਲਿਆ ਸੀਗਾ ਜੀ। ਹੁਣ ਦੇਖ ਲਓ, ਕਮੀਜ਼ ਦੀ ਲੰਬਾਈ ਹੈਗੀ ਸੀ 40 ਇੰਚ, ਆਪਾਂ ਨੇ 3 ਇੰਚ ਕੱਪੜਾ ਫਾਲਤੂ ਦਿੱਤਾ 43 ਇੰਚ ਦਾ ਜੀ। ਇਸੇ ਤਰ੍ਹਾਂ ਜਿਹੜਾ ਘੇਰਾ ਹੈ ਜੀ ਇਹਦਾ 22 ਇੰਚ ਘੇਰਾ ਤਿਆਰ ਹੈ ਜੀ। ਆਪਾਂ 4 ਇੰਚ ਕੱਪੜਾ ਫਾਲਤੂ ਲਵਾਂਗੇ ਕਿਉਂਕਿ ਮੈਂ ਇਹਦੇ ਵਿੱਚ ਪਾਈਪਿੰਗ ਕੱਢਣੀ ਹੈ ਜੀ, ਠੀਕ ਹੈ ਜੀ। 26 ਇੰਚ ਦੀ ਆਪਾਂ ਨਿਸ਼ਾਨ ਲਾਵਾਂਗੇ ਜੀ ਇੱਥੇ। ਮੈਂ ਇੱਥੇ ਖੋਲ ਕੇ ਹੀ ਲਾਉਣ ਲੱਗੀ ਹਾਂ ਕਮੀਜ਼ ਦੇ ਨਿਸ਼ਾਨ, ਬਾਅਦ 'ਚ ਫੋਲਡ ਕਰਾਂਗੇ ਆਪਾਂ ਜਦੋਂ ਕਾਟਾਂ ਪਾਉਣੀਆਂ ਹੈ। 26 26 ਇੰਚ ਦਾ ਆਪਾਂ ਨੇ ਕੱਪੜਾ ਲਾ ਲੈਣਾ ਜੀ ਸਾਰਾ, ਠੀਕ ਹੈ ਜੀ। ਆਪਾਂ ਸਕੇਲ ਦੀ ਹੈਲਪ ਨਾਲ ਲਾ ਲਾਂਗੇ ਨਿਸ਼ਾਨੀ ਸਾਰੀ, ਠੀਕ ਹੈ ਜੀ। ਜਿਹੜੀ ਆਪਾਂ ਨਿਸ਼ਾਨ ਲਾਇਆ ਜੀ, ਕੱਟ ਕਰ ਲਾਂਗੇ ਜੀ, ਫਿਰ ਆਪਣੇ ਕਮੀਜ਼ ਦੇ ਪੱਲੇ ਅੱਡ ਹੋ ਜਾਣਗੇ ਆਪਣੇ। ਆਪਾਂ ਕਮੀਜ਼ ਦੇ ਪੱਲੇ ਅੱਡ ਕਰਨ ਲੱਗੇ ਆ ਜੀ, ਇੱਕ ਸਾਈਡ ਤੇ ਸਲਵਾਰ ਦੇ ਪੱਲੇ ਲੈ ਜਾਣਗੇ ਜੀ, ਠੀਕ ਹੈ ਜੀ। ਹੁਣ ਜਿਹੜਾ ਕਮੀਜ਼ ਦੇ ਪੱਲੇ ਸੀਗੇ ਉੱਪਰੋਂ ਵੀ ਅੱਡ ਕਰ ਲਾਂਗੇ, ਚੱਕ ਕੇ ਨਹੀਂ ਕੱਟਣੇ, ਹੱਥ ਵਿੱਚ ਰੱਖ ਕੇ ਕਟਿੰਗ ਕਰਨੀ, ਨਹੀਂ ਤੇ ਘੱਟ ਵੱਧ ਹੋ ਜਾਂਦੇ ਆ ਜੀ। ਇੱਕ ਹੱਥ ਨਾਲ ਕੱਪੜਾ ਦੱਬ ਲਿਆ ਕਰੋ ਜੀ, ਇੱਕ ਹੱਥ ਨਾਲ ਕਟਿੰਗ ਕਰ ਲੈਣੀ।
ਸਿੱਧੇ ਪੱਲੇ ਲਾਏ ਜਾਂਦੇ ਆ ਜੀ। ਹੱਥ 'ਚ ਕਦੇ ਕਟਿੰਗ ਨਾ ਕਰੋ ਜੀ, ਰੱਖ ਕੇ ਕਟਿੰਗ ਕਰੋ ਸਾਰੀ। ਆਪਾਂ ਨੇ ਕਮੀਜ਼ ਦੇ ਪੱਲਿਆਂ ਦੇ ਪਿਛਲੇ ਪੱਲੇ ਦੀ ਤਹਿ ਲਾ ਲਈ ਜੀ। ਇਹਦੇ ਉੱਪਰ ਆਪਾਂ ਮੂਹਰਲਾ ਪੱਲੇ ਦੀ ਤਹਿ ਲਾ ਕੇ ਰੱਖਾਂਗੇ ਜੀ। ਅੱਡ ਅੱਡ ਹੀ ਤਹਿ ਲਾ ਕੇ ਰੱਖਣੇ ਆ ਜੀ, ਵਿੱਚੋਂ ਵਿੱਚ ਨੂੰ ਫੋਲਡ ਨਹੀਂ ਕਰਨੇ ਹੈਗੇ ਦੋ ਤਰ੍ਹਾਂ ਦੇ। ਆਪਾਂ ਦੋਨੇ ਪੱਲਿਆਂ ਦੀ ਅੱਡ ਅੱਡ ਤਹਿ ਲਾ ਲਈ ਜੀ, ਠੀਕ ਹੈ। ਇਹ ਹੋ ਗਿਆ ਪਿਛਲਾ ਪੱਲਾ ਤੇ ਇਹ ਹੋ ਗਿਆ ਮੂਹਰਲਾ ਪੱਲਾ। ਜੇ ਆਪਾਂ ਐਦਾਂ ਹੀ ਫੋਲਡ ਕਰ ਦਿੰਦੇ ਚੱਕ ਕੇ, ਤਾਂ ਜਦ ਆਪਾਂ ਨੇ ਪਿਛਲਾ ਕਟਿੰਗ ਕਰਨਾ ਜੀ, ਫਿਰ ਦਿੱਕਤ ਆਉਂਦੀ ਹੈ ਜੀ, ਫਿਰ ਪਲੇਟਾਂ ਵੀ ਸਿੱਧੀਆਂ ਨਹੀਂ ਪੈਂਦੀਆਂ ਹੈਗੀਆਂ, ਫਿਰ ਵੀ ਆਪਾਂ ਅੱਡ ਕਰਨੇ ਪੈਣੇ, ਪਰ ਪਹਿਲਾਂ ਹੀ ਅੱਡ ਕਰ ਲਏ ਜੀ। ਆਪਾਂ ਫਿਟਿੰਗ ਦੇ ਹਿਸਾਬ ਨਾਲ ਤੀਰਾ ਰੱਖ ਲਾਂਗੇ ਜੀ। 20.5 ਇੰਚ ਫਿਟਿੰਗ ਹੈ ਜੀ ਇਹਨਾਂ ਦੀ, ਤੁਸੀਂ ਦੇਖ ਵੀ ਸਕਦੇ ਹੋ ਜੀ, ਕੋਲ ਹੀ ਪਿਆ ਨਾਪ। 20.5 ਛਾਤੀ ਫਿਟਿੰਗ, ਉਹਦੇ ਅਕੋਰਡਿੰਗ ਹੀ ਆਪਾਂ 6.5 ਇੰਚ ਤੀਰਾ ਲਵਾਂਗੇ ਜੀ, ਠੀਕ ਹੈ ਜੀ। 7 ਇੰਚ ਲਵਾਂਗੇ ਮੋਢੇ। ਜਿਨ੍ਹਾਂ ਦੀ ਇੱਥੇ ਫਿਟਿੰਗ ਘੱਟ ਹੁੰਦੀ ਹੈ ਜੀ, 16, 17, 17.5 ਹੋਵੇ ਜੀ, ਉਹਨਾਂ ਦੇ ਮੋਢੇ 7, 7.5 ਇੰਚ ਲੈਣੇ ਆ ਜੀ। ਜਿਹਨਾਂ ਦੀ ਫਿਟਿੰਗ ਥੋੜ੍ਹੀ ਜ਼ਿਆਦਾ ਹੈ ਜੀ, 19 ਦੇ ਵੱਧ ਹੈ ਜੀ, ਉਹਨਾਂ 7 ਇੰਚ ਮੋਢੇ ਲੈਣੇ ਆ ਜੀ। ਇੱਥੇ ਆਪਣੇ ਮੋਢੇ 7 ਤੋਂ ਜ਼ਿਆਦਾ ਹੋਣਗੇ ਤੇ ਫਿਟਿੰਗ ਵੀ ਵੱਧ ਹੋਊਗੀ, ਜਿੱਕਣਾ 25, 26, 27 ਇੱਦਾਂ ਹੋਊਗੀ ਨਾ, ਤਾਂ ਉਹ ਪਹਿਲਾਂ ਕੀ ਹੁੰਦਾ, ਬਾਹਾਂ ਦੇ ਹੇਠਾਂ ਵੀ ਆਪਣੇ ਵਲ ਪੈਣ ਲੱਗ ਜਾਂਦੇ ਆ ਜੀ। ਇਹ ਬਹੁਤ ਜ਼ਰੂਰੀ ਹੈ ਵੀ ਜਿਹਦੇ ਫਿਟਿੰਗ ਦੇ ਅਕੋਰਡਿੰਗ ਹੀ ਆਪਾਂ ਨੇ ਮੋਢੇ ਲੈਣੇ ਆ ਜੀ। ਜਿਹਨਾਂ ਸੂਟਾਂ ਦੀ 26, 27 ਇੰਚ ਫਿਟਿੰਗ ਹੋਵੇ, ਉਹਦੀ 6.5 ਹੀ ਕਟਿੰਗ ਕਰਨੀ ਹੈ ਮੋਢਿਆਂ ਦੀ, ਕਿਉਂਕਿ ਫਿਟਿੰਗ ਦਾ ਆਕਾਰ ਵੱਧ ਜਾਂਦਾ ਬਹੁਤ। ਇਹਦੇ ਵਧਣ ਨਾਲ ਹੀ ਮੋਢੇ ਜ਼ਿਆਦਾ ਚੌੜੇ ਹੋ ਜਾਂਦੇ ਆ ਜੀ ਆਪਣੇ, ਠੀਕ ਹੈ ਜੀ। ਇਸ ਕਰਕੇ ਫਿਟਿੰਗ ਅਕੋਰਡਿੰਗ ਹੀ ਆਪਾਂ ਸਾਰਾ ਕੁਝ ਲੈਣਾ ਹੈ ਜੀ। ਇਹ ਛਾਤੀ ਦੀ ਫਿਟਿੰਗ ਦੀ 20.5, 20.5 ਆਪਾਂ ਹਾਫ ਕਰ ਲਾਂਗੇ ਜੀ। ਅੱਧ ਕਰਕੇ ਆਪਾਂ 10.25 ਪਰ ਨਿਸ਼ਾਨੀ ਲਾਵਾਂਗੇ ਜੀ ਇੱਥੇ, ਠੀਕ ਹੈ ਜੀ। ਉਹਦੇ ਬਾਅਦ ਆਪਾਂ ਕਮਰ ਤੱਕ ਦਾ 7 ਇੰਚ ਸਿੱਧਾ ਮਿਣਾਂਗੇ ਜੀ, ਸਿੱਧੀ ਸਿਲਾਈ ਲਾ ਕੇ ਕਮਰ ਤੱਕ ਦੀ, ਠੀਕ ਹੈ ਜੀ। ਇੱਥੇ ਆਪਾਂ 3 ਇੰਚ ਹੇਠਾਂ ਕਮਰ ਤੋਂ, ਆਪਾਂ ਛਾਤੀ ਤੋਂ 3 ਇੰਚ ਹੇਠਾਂ ਜੀ। ਇੱਥੇ ਆਪਾਂ ਨੇ ਅੱਧਾ ਇੰਚ ਫਾਲਤੂ ਰੱਖਣਾ ਹੈ ਜੀ ਆਪਾਂ ਨੇ, ਮਤਲਬ ਬਾਹਰਲੇ ਪਾਸੇ ਵੱਲ ਨਿਸ਼ਾਨੀ ਲਾਉਣੀ ਹੈ ਜੀ। ਇਹਦੇ ਨਾਲ ਫਿਟਿੰਗ ਨਾ ਬੈਠਦੀ ਨਹੀਂ ਹੈਗੀ ਜੀ, ਬਹੁਤ ਵਧੀਆ ਫਿਟਿੰਗ ਆਉਂਦੀ ਹੈ ਨਾਲ, ਠੀਕ ਹੈ ਜੀ। ਆਪਾਂ ਇਹ ਹੁਣ ਕਮਰ ਦਾ ਨਾਪ ਨਹੀਂ ਲੈਣਾ, ਕਿਉਂਕਿ ਆਪਾਂ ਪਲੇਟਾਂ ਪਾਉਣੀਆਂ ਹੈ ਜੀ। ਸਿੱਧਾ ਆਪਾਂ ਸਾਈਡ ਸਿਲਾਈ ਲਾਵਾਂਗੇ ਜੀ। ਸਾਈਡ ਸਿਲਾਈ ਇਹਨਾਂ ਦੀ 14.5 ਇੰਚ ਪਰ ਤਿਆਰ ਹੈ ਜੀ। ਆਪਾਂ ਅੱਧਾ ਇੰਚ ਫਾਲਤੂ ਲਵਾਂਗੇ, 15 ਇੰਚ ਪਰ ਰੱਖਾਂਗੇ ਜੀ। ਹਿੱਪ ਇਹਨਾਂ ਦੀ ਹੈਗੀ ਸੀ 22 ਇੰਚ ਤੇ ਆਪਾਂ ਹਾਫ ਕਰਾਂਗੇ ਜੀ ਉਹਦਾ ਵੀ, ਅੱਧ ਕਰਕੇ 11 ਇੰਚ ਪਰ ਨਿਸ਼ਾਨੀ ਲਾਵਾਂਗੇ ਜੀ। ਕੱਪੜਾ ਆਪਾਂ ਡਬਲ ਕੀਤਾ ਹੋਇਆ ਹੈ ਜੀ। ਤੇ ਕਮਰ ਤੇ ਹਿੱਪ ਮਿਲਾ ਦਾਂਗੇ ਜੀ।
ਇੱਥੇ ਇਹਨਾਂ ਦੀ ਹਿੱਪ ਭਾਰੀ ਨਹੀਂ ਹੈਗੀ ਤਾਂ ਹੀ ਬਿਲਕੁਲ ਵੀ ਇੱਥੇ ਸਿੰਪਲ ਸਿਲਾਈ ਲੱਗਣੀ ਹੈ ਜੀ। ਕਮਰ ਤੋਂ ਲੈ ਕੇ ਹਿੱਪ ਤੱਕ ਸਿੱਧੀ ਸਿਲਾਈ ਲੱਗਣੀ ਹੈ ਜੀ। ਜਿਨ੍ਹਾਂ ਲੇਡੀਜ਼ ਦੀ ਨਾ ਹਿੱਪ ਭਾਰੀ ਹੁੰਦੀ ਆ, ਤਾਂ ਤੁਸੀਂ ਕੀ ਕਰਨਾ, ਜਿੰਨਾ ਇੱਥੇ ਆਪਾਂ ਨੇ ਹਿੱਪ ਲੱਤੀ ਉਹਦੇ 22 ਇੰਚ, ਤਾਂ ਉਹ 3 ਇੰਚ ਉੱਪਰ ਤੇ ਵੀ 22 ਇੰਚ ਹੀ ਲਿਆ ਕਰੋ, ਠੀਕ ਹੈ ਜੀ। ਇਸ ਕਰਕੇ ਫੀਟਿੰਗ ਤਾਂ ਬਾਹਰਲੇ ਪਾਸੇ ਹੀ ਲਾਉਣੀ ਹੈ ਨਿਸ਼ਾਨੀ। ਜਿਨ੍ਹਾਂ ਦੇ ਲੱਕ ਭਾਰੀ ਹੋਣ ਨਾ, ਉਹ ਨਿਸ਼ਾਨੀ ਬਾਹਰਲੇ ਪਾਸੇ ਲਾਉਣੀ, ਪਰ ਇੱਥੇ ਕੁਛ ਨਹੀਂ ਲਾਉਣਾ ਆਪਾਂ ਨੇ, ਇਸ ਨਾਰਮਲੀ ਕੱਟਣਾ ਆਪਾਂ ਸਾਰਾ ਕੁਛ। ਤੁਹਾਨੂੰ ਦੱਸਣ ਵਾਸਤੇ ਨਿਸ਼ਾਨੀ ਲਾ ਰਹੀ ਹਾਂ ਜੀ। ਜਿਨ੍ਹਾਂ ਦੇ ਹਿੱਪ ਭਾਰੀ ਹੁੰਦੀ ਹੈ ਜੀ, ਉਹਨਾਂ ਦੇ ਬਾਹਰਲੇ ਪਾਸੇ ਨਿਸ਼ਾਨੀ ਲੱਗਣੀ ਹੈ ਜੀ। ਜੇ 22 ਇੰਚ ਇੱਥੇ ਤਾਂ 22 ਇੰਚ ਹੀ ਇੱਥੇ ਲੱਗੂਗਾ ਜੀ ਨਿਸ਼ਾਨ, 3 ਇੰਚ ਦੇ ਉੱਪਰ, ਠੀਕ ਹੈ ਜੀ। ਹੁਣ ਆਪਾਂ ਪਲੇਟਾਂ ਨਿਸ਼ਾਨ ਲਾਵਾਂਗੇ ਜੀ। ਜਿਹੜੀਆਂ ਇਹ ਪਲੇਟਾਂ ਸੀਗੀਆਂ 11.5 ਇੰਚ ਪਰ ਤਿਆਰ ਹੈ ਜੀ ਪਲੇਟਾਂ, ਆਪਾਂ 12 ਇੰਚ ਪਰ ਨਿਸ਼ਾਨ ਲਾਵਾਂਗੇ ਜੀ। 11.5 ਇੰਚ ਪਲੇਟ ਤਿਆਰ ਹੈ ਜੀ, 12 ਇੰਚ ਪਰ ਨਿਸ਼ਾਨ ਲਾਇਆ ਜੀ। ਜਿਹੜੇ ਵਿੱਚ ਕੱਪੜਾ ਛੱਡਣਾ ਹੈ ਜੀ, ਉਹ 3.5 ਇੰਚ ਛੱਡਾਂਗੇ ਜੀ ਆਪਾਂ, ਗੈਪ ਪਾਉਣਾ ਜੀ ਵਿੱਚ। ਇਹ ਸਿੱਧੀ ਪਲੇਟ ਹੈ ਜੀ, 3.5 ਗੈਪ ਛੱਡਿਆ ਜੀ। ਇਹ ਲੰਬੀਆਂ ਪਲੇਟਾਂ ਹੁਣ 7 ਇੰਚ ਪਰ ਹੁੰਦੀ ਹੈ ਤਿਆਰ, ਕਿਸੇ ਦੀ ਵੱਧ ਵੀ ਹੁੰਦੀ ਹੈ, ਕਿਸੇ ਦੀ ਘੱਟ ਵੀ ਹੁੰਦੀ ਹੈ ਜੀ। ਫੀਟਿੰਗ ਦੇ ਅਕੋਰਡਿੰਗ ਪਲੇਟਾਂ ਪਾਈ ਜਾਂਦੀਆਂ ਜੀ। ਇੱਥੋਂ ਵੀ 3.5 ਇੰਚ ਹੀ ਲਵਾਂਗੇ, ਠੀਕ ਹੈ। ਹੁਣ ਆਉਂਦੀ ਹੈ ਵਾਰੀ ਤਿਰਛੀਆਂ ਪਲੇਟਾਂ ਦੀ। ਤਿਰਛੀਆਂ ਪਲੇਟਾਂ ਆਪਾਂ 2 ਇੰਚ ਪਰ ਪਾਵਾਂਗੇ ਜੀ। ਇਹ ਵੀ ਫੀਟਿੰਗ ਦੇ ਅਕੋਰਡਿੰਗ ਹੀ ਪੈਣੀ ਹੈ। ਜਿਨ੍ਹਾਂ ਦੀ ਕਮਰ ਜ਼ਿਆਦਾ ਚੌੜੀ ਹੋਵੇ, ਛਾਤੀ ਫੀਟਿੰਗ ਵੀ ਵੱਧ ਹੋਵੇ, ਕਮਰ ਦੀ ਫੀਟਿੰਗ ਵੱਧ ਹੋਵੇ, ਉਹਨਾਂ ਦੀ ਇਹ ਪਲੇਟ 2.5 ਇੰਚ ਪਰ ਪੈਣੀ ਹੈ ਜੀ, ਠੀਕ ਹੈ। ਤੇ ਇੱਥੇ ਆਪਾਂ 2 ਇੰਚ ਦੇ ਵਿੱਚ ਵੀ ਪਾਵਾਂਗੇ ਫੀਟਿੰਗ ਦੇ ਅਕੋਰਡਿੰਗ, ਕਿਉਂਕਿ ਜਦੋਂ ਆਪਾਂ ਕਮਰ ਨਾਪਣੀ ਹੈ, ਕਮਰ ਥੋੜ੍ਹੀ ਅੰਦਰ ਅੰਦਰ ਆਉਣੀ ਹੈ ਜੀ ਕਮਰ। ਇਹਨਾਂ ਦੀ 18.5 ਇੰਚ ਕਮਰ ਆ ਜੀ, ਇੱਥੇ ਤੱਕ ਆਉਣੀ ਹੈ ਜੀ ਕਮਰ ਦੀ। ਆਪਾਂ ਇਹ ਸਪੇਸ ਛੱਡਦੇ ਹਾਂ ਜੀ, ਪਲੇਟਾਂ ਸਪੇਸ ਛੱਡਦੇ ਹਾਂ ਜੀ, ਤੇ ਇੱਥੇ ਕਮਰ ਆਊਗੀ ਇਹਨਾਂ ਦੀ, ਉਹਦੇ ਅਕੋਰਡਿੰਗ ਹੀ ਪਲੇਟਾਂ ਪੈਣੀਆਂ ਜੀ। ਇਹ ਤਿਰਛੀ ਪਲੇਟ ਪਾਉਣੀ ਹੈ ਜੀ, ਸਿੱਧੀਆਂ ਪਲੇਟਾਂ ਦੇ ਸੈਂਟਰ 'ਚ ਪਾਉਣੀ ਹੈ ਜੀ। ਇਹ ਬਾਹਰ ਕੱਢਣੀ ਤਿਰਛੀ ਪਲੇਟ ਆਪਾਂ ਨੇ, ਸਿੱਧੀਆਂ ਪਲੇਟਾਂ ਦਾ ਸੈਂਟਰ 'ਚ ਬਾਹਰ ਕੱਢਣੀ ਹੈ ਜੀ ਆਪਾਂ ਨੇ ਇਹ ਪਲੇਟ। ਇਹਨਾਂ ਪਲੇਟਾਂ ਸੈਂਟਰ ਹੋਣਾ ਚਾਹੀਦਾ ਜੀ, ਠੀਕ ਹੈ। ਹੁਣ ਆ ਗਈ ਮੋਢਿਆਂ ਦੀ ਪਲੇਟ ਦੀ ਵਾਰੀ। ਜਿਹੜਾ ਸਿੱਧੀ ਪਲੇਟ ਤੇ ਹੈਗੀ, ਤਿਰਛੀ ਪਲੇਟ ਦੇ ਵਿਚਕਾਰ ਸਪੇਸ ਹੈ ਜੀ, ਉਹਦਾ ਸੈਂਟਰ ਲੈ ਲੈਣਾ ਆਪਾਂ ਨੇ। ਇਧਰੋਂ ਵੀ 2 ਇੰਚ ਹੋਵੇ, ਇੱਥੋਂ ਵੀ 2 ਇੰਚ ਹੀ ਹੈ, ਇਧਰੋਂ ਵੀ 2 ਇੰਚ ਹੋਵੇ ਜੀ, ਠੀਕ ਹੈ। ਉਹਦੇ ਅਕੋਰਡਿੰਗ ਆਪਾਂ ਸੈਂਟਰ 'ਚ ਕਾਟ ਪਾਵਾਂਗੇ ਜੀ ਤਿਰਛੀ ਪਲੇਟ। ਤਿਰਛੀ ਜਿਹੜੀ ਪਲੇਟ ਕੱਢਣੀ ਆਪਾਂ ਨੇ, ਜਿਹੜੀ ਆਪਾਂ ਨੇ ਮੋਢੇ ਨਿਸ਼ਾਨ ਲਾਇਆ ਹੋਇਆ ਜੀ, ਠੀਕ ਹੈ, ਇਹਦੇ ਅੰਦਰ ਵਾਰੀ ਕੱਢਣੀ ਆਪਾਂ ਨੇ, ਠੀਕ ਹੈ। ਮਤਲਬ ਇੱਥੋਂ 6.5 ਇੰਚ ਹੋ ਜਾਊਗਾ ਜੀ। ਆਹ ਦੇਖੋ ਜੀ, ਜੇ ਆਪਾਂ ਕਾਟ ਦੇ ਅਕੋਰਡਿੰਗ ਮਿਣ ਨਾਪਦੇ ਆਂ, 6.5 ਇੰਚ ਪਰ ਆ ਜਾਂਦੀ ਕਾਟ ਜੀ ਇਹ, ਠੀਕ ਹੈ ਜੀ। ਆਪਾਂ ਮੋਢੇ ਦੀ ਕਾਟ ਪਾਵਾਂਗੇ ਜੀ। ਮੋਢੇ ਦੀ ਕਾਟ ਇਹਨਾਂ ਦੀ 2.25 ਇੰਚ ਪਰ ਪਾਵਾਂਗੇ ਜੀ। ਤੁਸੀਂ ਆਹ ਚੈੱਕ ਕਰ ਲਿਆ ਕਰੋ, ਜਿੰਨੀ ਫੀਟਿੰਗ ਦੇ ਅਕੋਰਡਿੰਗ ਅੰਦਾਜ਼ਾ ਲਾ ਲਿਆ ਕਰੋ ਕਿੰਨੇ ਪਰ ਕਾਟ ਪੈਣੀ ਹੈ ਆਪਣੀ, ਠੀਕ ਹੈ, ਉਸਦੇ ਅਕੋਰਡਿੰਗ ਹੀ ਕਾਟ ਪਾਇਆ ਕਰੋ।
ਇਹ 2.25 ਇੰਚ 'ਤੇ ਆਉਂਦੀ ਆਪਾਂ ਨੂੰ, ਠੀਕ ਹੈ। ਇੱਕ ਇੱਥੋਂ ਤੇ ਇਹ ਵਾਲੀ ਕਾਟ ਇੱਥੋਂ 2 ਇੰਚ ਦਾ, 2 ਇੰਚ ਗੈਪ ਛੱਡ ਕੇ, 1.5 ਇੰਚ ਗੈਪ ਛੱਡ ਕੇ ਇੱਥੋਂ ਕਾਟ ਸ਼ੁਰੂ ਕਰਨੀ ਜੀ ਆਪਾਂ ਨੇ। ਹੇਠਾਂ ਤੇ ਫਿਟਿੰਗ ਦੇ ਕ੍ਰਾਸ ਕਰਨੀ, ਫਿਟਿੰਗ ਨੂੰ ਕ੍ਰਾਸ ਕਰ ਦੇਣੀ ਜੀ ਆਪਾਂ ਇੱਥੇ। ਜਿਹੜਾ ਆਪਾਂ ਨਿਸ਼ਾਨ ਲਾਏ 2.25 ਇੰਚ ਦਾ ਕਾਟ ਪਾਉਣ ਵਾਸਤੇ, ਤੇ ਫਿਟਿੰਗ ਨਿਸ਼ਾਨ ਨੂੰ ਕ੍ਰਾਸ ਕਰਕੇ ਕਾਟ ਪਾਉਣੀ ਹੈ ਜੀ ਮੋਢੇ ਦੀ ਆਪਣੀ, ਠੀਕ ਹੈ ਜੀ। ਆਪਾਂ ਇਹ ਫਰੰਟ ਦੀ ਕਾਟ ਪਾਵਾਂਗੇ। ਫਰੰਟ ਦੀ ਕਾਟ ਨੇ 14 ਇੰਚ ਪਰ ਤਿਆਰ ਸੀਗੀ, ਆਪਾਂ ਅੱਧਾ ਇੰਚ ਫਾਲਤੂ ਲਾਵਾਂਗੇ, ਠੀਕ ਹੈ ਜੀ। ਇੱਥੇ ਨਿਸ਼ਾਨ ਲਾਇਆ ਫਰੰਟ ਦੀ ਕਾਟ ਦਾ। ਫਰੰਟ ਦੀ ਕਾਟ ਹੈਗੀ ਆ ਗਲ ਤੋਂ ਹੇਠਾਂ ਤੋਂ ਲੈ ਕੇ ਮੋਢੇ ਦੀ ਸਿਲਾਈ ਤੱਕ ਦੀ ਕਾਟ ਹੁੰਦੀ ਹੈ ਜੀ ਫਰੰਟ ਦੀ ਕਾਟ, ਜਿਹਨੂੰ ਆਪਾਂ ਮੁਰਲੀ ਕਾਟ ਵੀ ਕਹਿੰਦੇ ਆ। ਉਹ ਕਾਟ ਪਾਵਾਂਗੇ ਜੀ ਆਪਾਂ। ਜਿਹੜੇ ਆਪਾਂ ਨਿਸ਼ਾਨ ਲਾਏ ਵਿੱਚ ਨੂੰ ਕ੍ਰਾਸ ਕਰਕੇ ਚਲੇ ਜਾਵਾਂਗੇ। ਥੋੜਾ ਨੀਚੇ, ਥੋੜਾ ਜਿਹਾ ਥੱਲੇ ਆਉਣਾ ਜੀ ਕਾਟ ਦੇ। ਆਪਾਂ 2.5 ਇੰਚ ਗਲ ਦੇ ਨਿਸ਼ਾਨ ਵੀ ਲਾ ਲਾਂਗੇ ਅਗਲੇ ਪਿਛਲੇ ਗਲ ਦੀ। ਇੱਥੋਂ ਵੀ ਆਪਾਂ ਅੱਧਾ ਇੰਚ ਦਾ ਮੋਢੇ ਇੰਚ ਕਾਟ ਦਾ ਨਿਸ਼ਾਨ ਲਾਵਾਂਗੇ ਜੀ, ਠੀਕ ਹੈ ਜੀ। ਹੁਣ ਆਪਾਂ ਕਟਿੰਗ ਕਰਦੇ ਆਂ। ਆਪਾਂ ਨੇ ਮੋਢਿਆਂ ਦੀ ਕਾਟ ਪਾ ਲਈ ਹੈ ਜੀ, ਹੁਣ ਫਰੰਟ ਦੀ ਕਾਟ ਪਾਉਣ ਲੱਗੇ ਆ ਜੀ। ਇੱਕ ਪੱਲਾ ਹੇਠਾਂ ਛੱਡ ਲੈਣਾ, ਪਿਛਲਾ ਪੱਲਾ, ਤੇ ਮੂਹਰਲਾ ਚੱਕ ਲੈਣਾ ਜੀ ਹੱਥ 'ਚ। ਨਾਪ ਕੇ ਕਾਟ ਪਾਵਾਂਗੇ। ਕਾਟਾਂ ਦੀ ਥੋੜਾ ਧਿਆਨ ਦਿਆ ਕਰੋ, ਜੇ ਆਪਾਂ ਕਾਟਾਂ ਵੱਧ ਪੈਣ ਜਾਣ ਨਾ, ਫਿਰ ਮੋਢੇ ਗਿਰਨ ਲੱਗ ਜਾਂਦੇ ਆ ਜਾਂ ਖੁੱਲੇ ਹੋ ਜਾਂਦੇ ਆ, ਠੀਕ ਹੈ ਜੀ। ਆਪਾਂ ਮੋਢੇ ਦੀ ਕਾਟ ਪਾ ਲਈ ਅੱਧੇ ਇੰਚ ਦੀ ਜੀ। ਜਿਹੜਾ ਕੱਪੜਾ ਫਾਲਤੂ ਸੀ ਉਹ ਕੱਟ ਲੈਣਾ ਆਪਾਂ ਨੇ। ਆਪਾਂ ਨੇ ਫੀਟਿੰਗ ਕੱਟ ਦੇ ਨਿਸ਼ਾਨ ਲਾ ਲਏ ਜੀ ਸਾਰੇ। ਜਦੋਂ ਆਪਾਂ ਨੇ ਕਮੀਜ਼ ਦੀ ਫਿਟਿੰਗ ਕਰਨੀ ਹੈ ਜੀ ਨਾ, ਉਦੋਂ ਕੱਟ ਦੇ ਨਿਸ਼ਾਨ ਨਾਲ ਮਿਲਾਉਣੇ ਇੱਕ ਦੂਜੇ ਪੱਲੇ ਦੇ, ਪਿਛਲੇ ਮੂਹਰਲੇ ਪੱਲੇ ਦੇ ਨਾਲ ਮਿਲਾਉਣੇ ਆ। ਇਹ ਨਾਲ ਮਿਲ ਜਾਂਦੇ ਆ ਜੀ ਨਾ, ਫਿਰ ਬਿਲਕੁਲ ਵੀ ਸੂਟ ਪਿੱਛੇ ਨੂੰ ਨਹੀਂ ਜਾਂਦਾ ਕਮੀਜ਼ ਆਪਣਾ, ਮੂਹਰੇ ਨੂੰ ਹੀ ਰਹਿੰਦਾ ਹੈ ਜੀ। ਇੱਕ ਗੱਲ ਇੱਥੇ ਹੋਰ ਹੈ ਜੀ, ਜਿਹੜੇ ਸੂਟਾਂ ਦੀ ਫਿਟਿੰਗਾਂ ਜ਼ਿਆਦਾ ਹੁੰਦੀਆਂ ਏ, ਉਹਨਾਂ ਦੀਆਂ ਪਲੇਟਾਂ ਡੂੰਘੀਆਂ ਪਾਇਆ ਕਰੋ, 12.5 ਪਰ ਤਿਆਰ ਜਾਂ 12 ਇੰਚ ਪਰ ਤਿਆਰ ਪਾਇਆ ਕਰੋ, ਠੀਕ ਹੈ। ਐਸ ਕਰਕੇ ਵੀ ਥੋੜੀ ਕਮਰ ਟਾਈਟ ਰੱਖਿਆ ਕਰੋ, ਬਿਲਕੁਲ ਵੀ ਪਿੱਛੇ ਨੂੰ ਨਹੀਂ ਜਾਂਦਾ ਹੈ ਕਮੀਜ਼, ਠੀਕ ਹੈ ਜੀ। ਆਪਾਂ ਇਹ ਪਿਛਲੇ ਗਲਾ ਵੀ ਲਾ ਲੈਂਦੇ ਆ ਜੀ ਆਪਣਾ। 4.5 ਇੰਚ ਤਿਆਰ ਹੈ ਗਲਾ ਇਹਨਾਂ ਦਾ, 5 ਇੰਚ ਕਟਿੰਗ ਕਰਾਂਗੇ ਜੀ ਆਪਾਂ। ਹੇਠੋਂ ਲੈਣਾ 2.5 ਇੰਚ, ਉੱਪਰੋਂ ਵੀ 2.5 ਇੰਚ ਹੈ ਜੀ। ਅੱਧੀ ਕੁ ਇੰਚ ਗਲਾਈ ਪਾ ਲਾਂਗੇ ਜੀ ਆਪਾਂ।
ਤੇ ਕਟਿੰਗ ਕਰ ਲਾਂਗੇ, ਠੀਕ ਹੈ ਜੀ। ਚਲੋ ਹੁਣ ਆਪਾਂ ਪੱਲੇ ਕੱਟਦੇ ਹਾਂ ਸਲਵਾਰ ਦੇ। ਜਿਹੜਾ ਇਹਦੇ ਨਾਲ ਦਾ ਹੀ ਬਰਾਬਰ ਦਾ ਪੀਸ ਬਚਿਆ ਹੋਇਆ ਸੀਗਾ, ਬਰਾਬਰ ਸਾਹਮਣੇ ਵਾਲਾ, ਉਹਦੇ ਆਪਾਂ ਪੱਲੇ ਲਾਵਾਂਗੇ ਜੀ। ਆਪਾਂ ਇਹ ਸਲਵਾਰ ਦੇ ਪੱਲੇ ਸਾਡੇ ਕਰਕੇ ਰੱਖ ਲਏ ਸੀ, ਜਿਹੜਾ ਨਾਲ ਕੱਪੜਾ ਉਤਰਿਆ ਸੀਗਾ, ਠੀਕ ਹੈ। ਆਪਾਂ ਪਹਿਲਾਂ ਨਾਪ ਲਿਆ ਸਲਵਾਰ ਦਾ। 34 ਇੰਚ ਵਿੱਚ ਸਲਵਾਰ ਤਿਆਰ ਹੈ ਜੀ, 7 ਇੰਚ ਮੂਹਰੀ ਹੈ, ਬੈਲਟ ਹੈਗੀ 23 ਇੰਚ। ਹੁਣ ਆਪਾਂ ਨੇ ਕਰਨਾ ਕੀ, ਆਪਾਂ 34 ਵਿੱਚੋਂ ਮਾਈਨਸ 5 ਕਰ ਦੇਣੇ, 29 ਬਾਕੀ ਰਹਿ ਗਏ ਜੀ। ਬਾਕੀ ਪਿੱਛੇ ਇਹ 'ਚ ਇੱਕ ਪਲੱਸ ਕਰ ਦੇਣਾ ਜੀ, ਜਿਹਨੇ ਆਪਾਂ ਜੜੜੀ ਕਰਨੀ ਹੈ ਜੀ। ਟੋਟਲ ਬਣ ਗਿਆ 30 ਇੰਚ। ਆਪਾਂ 30 ਇੰਚ ਪੱਲੇ ਲਵਾਂਗੇ ਜੀ, ਠੀਕ ਹੈ ਜੀ। ਇੱਕ ਪਲੱਸ ਉਹ ਕਰਿਆ ਹੈ ਜੀ, ਜਿਹੜੀ ਆਪਾਂ ਅੱਧਾ ਇੰਚ ਬੈਲਟ ਵਿੱਚ ਆਉਣਾ, ਅੱਧਾ ਇੰਚ ਮੂਹਰੀ ਚ ਆਉਣਾ ਹੈ ਜੀ, ਠੀਕ ਹੈ ਜੀ। ਆਪਾਂ ਕੁੰਦੇ ਤੇ ਪੱਲੇ 30 ਇੰਚ ਦੇ ਪਾਵਾਂਗੇ ਜੀ। ਆਪਾਂ 30 ਇੰਚ ਦੇ ਪੱਲੇ ਨਾਪਦੇ ਹਾਂ ਜੀ, ਸਿਰੇ ਤੋਂ ਰੱਖ ਕੇ ਜਿੱਦਾਂ 30 ਆਉਂਦਾ ਹੈ ਜੀ, ਨਿਸ਼ਾਨੀ ਲਾ ਦਾਂ 30 ਇੰਚ ਦੀ, ਠੀਕ ਹੈ ਜੀ। ਉੱਪਰੋਂ ਵੀ ਸਾਹਮਣੇ ਪਾਸੇ ਤੋਂ ਵੀ 30 ਇੰਚ ਨਿਸ਼ਾਨ ਲਾਵਾਂਗੇ ਜੀ। ਇਹ ਦੋਨੇ ਨਿਸ਼ਾਨ ਮਿਲਾ ਦਿੰਦੇ ਆ ਜੀ, ਠੀਕ ਹੈ ਜੀ। ਹੁਣ ਇੱਥੇ ਦੇਖੋ ਜੀ, ਆਪਣੇ ਜਿਹੜੀ ਮੂਹਰੀ ਹੈਗੀ ਇਹਨਾਂ ਦੀ 7 ਇੰਚ ਤਿਆਰ ਹੈ ਜੀ, ਠੀਕ ਹੈ ਜੀ। ਇੱਥੇ ਹੈ ਟੋਟਲ ਲੰਬਾਈ ਇਹਦੀ ਹੈਗੀ 15 ਇੰਚ, ਜਿਹੜਾ ਕੱਪੜਾ ਬਚਿਆ ਹੈ ਜੀ, ਠੀਕ ਹੈ। ਆਪਾਂ ਨੇ ਕਰਨਾ ਕੀ ਹੈ, ਕਿਉਂਕਿ ਆਪਣੀ ਜਿਹੜੀ ਆਪਾਂ ਨੂੰ ਪਤਾ ਜਿਹੜਾ ਕੱਪੜਾ ਆਪਣਾ 5 ਮੀਟਰ ਕੱਪੜਾ ਉਹਦਾ ਡਬਲ ਸਲਵਾਰ ਬਣ ਜਾਣੀ ਜੀ, ਠੀਕ ਹੈ, ਕਿਉਂਕਿ ਕੱਪੜਾ ਬਹੁਤ ਜ਼ਿਆਦਾ ਕੱਪੜਾ ਹੈ ਜੀ। ਇੱਥੇ ਆਪਾਂ ਇਸ ਕਰਕੇ ਆਪਾਂ ਇੱਥੇ 14 ਇੰਚ ਦੇ ਹੀ ਪੱਲੇ ਲਾਵਾਂਗੇ, ਸਿਰਫ ਮੂਹਰੀ ਮੂਹਰੀ ਤਿਆਰ ਪਾਵਾਂਗੇ ਇੱਥੇ। ਜੇ 7 ਇੰਚ ਮੂਹਰੀ 14 ਇੰਚ ਦੇ ਪੱਲੇ ਪਾਵਾਂਗੇ ਇੱਥੇ। ਜੇ ਉਹਦੇ ਕੁੰਦੇ ਵਾਈ ਦੇ ਘੱਟ ਹੋਣ ਨਾ ਕਦੇ ਵੀ ਕਿਸੇ ਸਲਵਾਰ ਦੇ, ਜੇ ਘੱਟ ਆਪਾਂ 4.5 ਮੀਟਰ suit ਬਣਾਉਣੇ ਆ ਤਾਂ ਉਹਦੇ ਜੇ ਪੱਲੇ ਵੱਧ ਹੋਣ ਇੱਥੇ ਤਾਂ ਪੂਰੇ ਪੱਲੇ ਪਾ ਲਓ ਜੀ ਆਪਣੇ, ਉਹ ਥੋੜੀ ਸਲਵਾਰ ਭਾਰੀ ਹੋ ਜਾਂਦੀ ਹੈ। ਹੁਣ ਆਪਾਂ ਜ਼ਿਆਦਾ ਪੱਲੇ ਪਾਉਣ ਦੀ ਲੋੜ ਨਹੀਂ ਹੈ, ਕਿਉਂਕਿ ਉਹਦੇ ਸਲਵਾਰ ਡਬਲ ਬਣ ਜਾਣੀ ਆਪਣੀ ਸਾਰੀ। ਉਹਦੇ ਸਿਰਫ ਖਰਚਾ ਖਰਚਾ ਪਾਇਆ ਕਰੋ ਫਿਰ, ਜੇ ਕੱਪੜਾ ਘੱਟ ਹੋਵੇ ਤਾਂ ਪੂਰੇ ਪੱਲੇ ਪਾ ਲਓ ਜੀ, ਤਾਂ ਸੋਹਣੀ ਸਲਵਾਰ ਬਣ ਜਾਂਦੀ ਖੁੱਲੀ ਜੀ ਰੱਖ ਕੇ। ਇੱਥੇ ਆਪਾਂ 14 ਇੰਚ ਨਿਸ਼ਾਨ ਲਾਉਣੇ ਆ ਜੀ। ਹੁਣ ਆਪਾਂ ਨੇ ਨਿਸ਼ਾਨ ਲਾ ਲਿਆ ਜੀ। ਇੱਕ ਗੱਲ ਦੀ ਹੋਰ ਗੌਰ ਰੱਖਿਆ ਕਰੋ, ਜਦੋਂ ਆਪਾਂ ਨੇ ਪੱਲੇ ਪਾਉਣੇ ਆ, ਇਹ ਖੁੱਲੇ ਪਾਸੇ ਪੱਲੇ ਪਾਇਓ, ਜਿਹੜਾ ਖੁੱਲਾ ਪਾਸਾ ਹੈ ਜੀ, ਉਧਰ ਬੰਦ ਪਾਸਾ ਵੱਜ ਜਾਂਦਾ, ਕੱਪੜਾ ਕੰਮ ਆ ਜਾਂਦਾ ਆਪਣੇ। ਜੇਕਰ ਆਪਣੇ ਗਲੇ ਗੁਲੇ ਬਣਾਉਣੇ ਹੁੰਦੇ ਆ ਨੇ, ਉਹ ਕੱਪੜਾ ਕੰਮ ਆ ਜਾਂਦਾ ਜੀ ਆਪਣੇ, ਠੀਕ ਹੈ। ਜਿਹੜਾ ਇਹ 15 ਇੰਚ ਕੱਪੜਾ ਹੈਗਾ, 7.5 ਇੰਚ ਤੇ ਬੈਲਟ ਵੀ ਉਤਰ ਆਊਗੀ ਜੇ ਆਪਾਂ ਸਿੰਗਲ ਲਾ ਕੇ ਦੇਖਾਂਗੇ ਜੀ। ਹੁਣ ਕੱਪੜਾ ਹਮੇਸ਼ਾ ਜਿਹੜਾ ਜ਼ਿਆਦਾ ਕੱਪੜਾ ਹੁੰਦਾ ਹੈ, ਬੰਦ ਪਾਸਾ ਹੁੰਦਾ ਹੈ, ਉਹ ਬਾਹਰ ਕੱਢ ਦਿਆ ਕਰੋ ਜੀ। ਆਪਾਂ ਕਟਿੰਗ ਕਰਦੇ, ਪੱਲੇ ਦੀ ਕਟਿੰਗ ਕਰ ਲੈਂਦੇ ਆ ਜੀ। ਥੋੜਾ ਧਿਆਨ ਨਾਲ ਕੱਟਿਆ ਕਰੋ ਵੀ ਬਹੁਤ ਕੱਪੜਾ ਬਚ ਜਾਂਦਾ ਆਪਣਾ, ਦਿੱਕਤ ਨਹੀਂ ਆਉਂਦੀ ਹੈਗੀ ਕੋਈ, ਸਾਰਾ ਖੁੱਲ੍ਹਾ ਡੁੱਲਾ ਸੂਟ ਬਣ ਜਾਂਦਾ ਹੈ ਫਿਰ।
ਠੀਕ ਹੈ ਜੀ। ਪੱਲੇ ਲਾ ਲਏ ਜੀ ਆਪਾਂ ਸਾਰੇ। ਆਪਾਂ ਨੇ ਕਮੀਜ਼ ਦੀ ਕਟਿੰਗ ਕਰ ਲਈ, ਪੱਲੇ ਦੀ ਕਰ ਲਈ। ਉਸ ਤੋਂ ਬਾਅਦ ਆਪਾਂ ਬਾਹਾਂ ਲਾਵਾਂਗੇ ਜੀ। ਜਿਹੜੀ ਬਾਂਹ ਮੂਹਰੀ ਸੀ, ਇਹਨਾਂ ਦੀ ਬਾਂਹ ਕਿੰਨੀ ਹੈ ਜੀ? ਬਾਂਹ ਹੈਗੀ 7 ਤਿਆਰ ਹੈ ਜੀ। ਬਾਂਹ ਮੂਹਰੀ ਹੈਗੀ 6.5। ਇਹਦੇ ਅਕੋਰਡਿੰਗ ਹੀ ਆਪਾਂ ਕਟਿੰਗ ਕਰਾਂਗੇ। ਇੱਥੇ ਆ ਕੱਪੜੇ ਇੱਕ ਤਾਂ ਲੱਗੀ ਹੋਈ ਹੈ ਜੀ, ਇੱਕ ਵਾਰੀ ਆਪਾਂ ਫੇਰ ਆਪਾਂ ਫੋਲਡ ਕਰ ਲਾਂਗੇ ਜੀ। ਠੀਕ ਹੈ ਜੀ, ਐਦਾਂ ਕਰ ਲਈ ਜੀ। ਜਿਹੜਾ ਬੰਦ ਪਾਸਾ ਹਮੇਸ਼ਾ ਸਾਹਮਣੇ ਰੱਖਣਾ ਜੀ ਆਪਣੇ, ਜਿਹੜਾ ਖੁੱਲ੍ਹਾ ਪਾਸਾ ਮੂਹਰਲੇ ਪਾਸੇ ਰੱਖਣਾ। ਜਿਹੜਾ ਕਾਟ ਪਾ ਸਕੀਏ ਆਪਾਂ, ਬੰਦ ਪਾਸਾ ਉੱਪਰ ਰੱਖਣਾ ਹੈ, ਮੂਹਰਲਾ ਪਾਸਾ ਆਪਣੇ ਵੱਲ ਰੱਖਣਾ ਜਿੱਧਰ ਆਪਾਂ ਖੜੇ ਆ। ਠੀਕ ਹੈ ਜੀ। 7 ਇੰਚ ਆਪਣੀ ਬਾਂਹ ਤਿਆਰ ਸੀਗੀ, ਆਪਾਂ 2 ਇੰਚ ਫਾਲਤੂ ਲੈਂਦੇ ਆ ਜੀ ਕੱਪੜਾ, ਹਮੇਸ਼ਾ ਸਿੰਪਲ ਬਣਾਉਣ ਵਾਸਤੇ। ਬਟ ਇੱਥੇ ਮੈਂ ਪਾਈਪਿੰਗ ਲਾਉਣੀ ਹੈ ਤਾਂ 2.5 ਇੰਚ ਵੱਧ ਲਵਾਂਗੀ ਕੱਪੜਾ। 9.5 ਇੰਚ ਕਟਿੰਗ ਕਰਾਂਗੀ ਬਾਂਹ ਦੀ। ਤੁਸੀਂ 3 ਇੰਚ ਵੀ ਲੈ ਸਕਦੇ ਹੋ, ਖੁੱਲ੍ਹੇ ਡੁੱਲੇ ਐਨ ਵਧੀਆ ਮੋੜ ਦਿੰਦਾ ਕੱਪੜਾ। ਵੱਧ ਹੋ ਵੀ ਆਪਾਂ ਕਾਟ ਪਾ ਸਕਦੇ ਦੁਬਾਰਾ। ਆਪਾਂ ਨੇ ਬਾਹਰੋਂ ਕੱਪੜਾ ਲਾ ਲਿਆ ਜੀ। ਹੁਣ ਜਿਹੜਾ ਨਿਸ਼ਾਨ ਲਾਇਆ ਸੀ ਉਹ ਕੱਟ ਕਰ ਦੇਣਾ ਆਪਾਂ ਨੇ। ਹੁਣ ਆਪਾਂ ਮੋਢੇ ਦੀ ਕਾਟ ਪਾਵਾਂਗੇ ਜੀ। ਇਹਦੇ ਵਾਸਤੇ ਕੀ ਕਰਨਾ ਹੈ, ਆਪਾਂ 3 ਇੰਚ ਕੱਪੜਾ ਲੈ ਲਾਂਗੇ ਹੇਠਾਂ ਤੇ, ਨਿਸ਼ਾਨ ਲੈ ਲਿਆ, 3 ਇੰਚ ਲਾ ਲਿਆ ਜੀ। 3 ਇੰਚ ਦਾ ਉੱਪਰ ਨਿਸ਼ਾਨ ਲਾ ਲਾਂਗੇ ਜੀ। ਸਿੱਧਾ ਮਿਲਾ ਲਾਂਗੇ ਆਪਾਂ। ਸਿੱਧਾ ਮਿਲਾ ਕੇ ਜਿੰਨੇ ਆਪਣੇ ਮੋਢੇ ਤਿਆਰ ਹੋਣਗੇ ਇਹਦੇ 9.5 ਇੰਚ ਮੋਢੇ ਤਿਆਰ ਹੋਣਗੇ, 20.5 ਇੰਚ ਦੀ ਫਿਟਿੰਗ ਦੇ ਅਕੋਰਡਿੰਗ। ਠੀਕ ਹੈ ਜੀ। ਇੱਥੇ ਆਪਾਂ ਨਿਸ਼ਾਨ ਲਾ ਲੈਣਾ, ਆਪਾਂ ਨੇ 9 ਇੰਚ ਦਾ ਨਿਸ਼ਾਨ ਲਾ ਲੈਣਾ ਆਪਾਂ ਨੇ 9 ਇੰਚ ਦਾ। ਇੱਥੇ ਨਾਪ ਲਓ, 9 ਇੰਚ ਦਾ ਨਿਸ਼ਾਨ ਲਾ ਲਾਂਗੇ ਜੀ। ਉਹ ਜਿੰਨੇ ਮੋਢੇ ਹੁੰਨੇ ਆ ਆਪਣੇ ਫਿਟਿੰਗ ਕਰਨ ਤੋਂ ਬਾਅਦ ਤਿਆਰ ਹੁੰਨੇ ਆ, ਜੇ ਮੋਢੇ 9.5 ਇੰਚ ਤਿਆਰ ਆ ਤਾਂ ਆਪਾਂ ਨੇ ਬਾਂਹ ਦੇ ਉੱਪਰ 9 ਇੰਚ ਹੀ ਕਾਟ ਪਾਉਣੀ ਹੈ ਜੀ। ਅੱਧਾ ਇੰਚ ਹੀ ਕਾਟ ਆਪਣੀ ਫਰੰਟ ਦੀ ਕਾਟ ਪੈ ਜਾਂਦੀ, ਉਹਦੇ ਕਰਕੇ ਸੈੱਟ ਹੋ ਜਾਂਦਾ ਸਾਰਾ ਕੁਝ। ਇੱਥੋਂ ਆਪਾਂ ਚੱਕ ਕੇ ਇਹ ਉਹ ਪੁਆਇੰਟ ਹੈ 9 ਇੰਚ ਦਾ ਜਿੱਥੇ ਆਪਣੀ ਸਿਲਾਈ ਆਉਣੀ ਬਾਂਹ ਦੀ। ਠੀਕ ਹੈ, ਉੱਥੋਂ ਚੱਕ ਕੇ ਆਪਾਂ ਨੇ ਕਾਟ ਸਿਰੇ ਤੱਕ ਨਹੀਂ ਕੱਢਣੀ ਹੈਗੀ, 2 ਇੰਚ ਹੇਠਾਂ ਰੱਖ ਲੈਣੀ ਆਪਾਂ ਨੇ। ਠੀਕ ਹੈ, ਇਹ ਕਾਟ ਪਾ ਲੈਣੀ ਆਪਣੀ ਮੋਢੇ ਦੀ। ਹੁਣ ਦੇਖੋ ਬਾਂਹ ਮੂਹਰੀ ਹੋ ਗਈ 6.5 ਇੰਚ ਬਾਂਹ ਮੂਹਰੀ ਤਿਆਰ ਹੈ ਜੀ ਆਪਣੀ। ਇਹ ਵੀ 6.5 ਇੰਚ ਬਾਂਹ ਮੂਹਰੀ ਤਿਆਰ ਹੈ ਜੀ। ਆਪਾਂ ਇੱਥੇ 8 ਇੰਚ ਕਟਿੰਗ ਕਰ ਲਾਂਗੇ। ਇਹ ਉਹ ਨਿਸ਼ਾਨੀ ਹੈ ਜਿਹੜੀ ਫਾਲਤੂ ਰੱਖੀ ਵਿੱਚ ਕਟਿੰਗ ਕਰਨੀ ਹੈ ਜੀ। ਇੱਥੋਂ ਵੀ ਆਪਾਂ ਵੱਧ ਲੈ ਲਾਂਗੇ ਕੱਪੜਾ, ਐਦਾਂ ਨਿਸ਼ਾਨ ਲਾ ਲਾਂਗੇ ਜੀ। ਠੀਕ ਹੈ ਜੀ। ਇਹ ਅੱਧੀ ਬਾਂਹ ਮੂਹਰੀ ਹੈ ਜੀ। ਇਹ ਕੱਪੜਾ ਉਹ ਜਿਹੜਾ ਵਿੱਚ ਫਾਲਤੂ ਰੱਖਿਆ ਹੋਇਆ, ਇਹ ਹੈਗੀ ਫਿਟਿੰਗ ਦੀ ਸਿਲਾਈ ਲਾਉਣੀ 6.5 ਇੰਚ ਦੀ। ਇਹ ਕੱਪੜਾ ਵਿੱਚ ਆਉਣਾ ਫਾਲਤੂ, ਆਹ ਆਪਾਂ ਐਕਸਟਰਾ ਕੱਪੜਾ ਕੱਟ ਕਰ ਦਾਂਗੇ ਸਾਰਾ। ਦੇਖੋ ਪਹਿਲਾਂ ਕਾਟ ਪਾ ਲੈਂਦੇ ਆ।
ਠੀਕ ਹੈ ਜੀ। ਤੇ ਆਪਾਂ ਬਾਂਹ ਮੂਹਰੀ ਦੀ ਵੀ ਕਾਟ ਪਾ ਲਾਂਗੇ, ਖੂੰਜੇ ਬਾਹਰ ਕੱਢ ਦਾਂਗੇ ਜੀ। ਹੁਣ ਆਪਾਂ ਨੇ ਕੀ ਕਰਨਾ, ਹੁਣ ਇਹ ਬਾਂਹ ਬਿਲਕੁਲ ਸੈੱਟ ਹੈ ਜੀ। ਆਪਾਂ ਇਹ ਫਰੰਟ ਦੀ ਕਾਟ ਹੀ ਪਾ ਲੈਂਦੇ, ਜਿਹੜੀ ਬਾਹਾਂ ਦੇ ਮੂਹਰੇ ਆਉਣੀ ਹੈ ਜੀ। ਕਈ ਵਾਰ ਕੀ ਹੁੰਦਾ ਨਾ, ਕਈ ਵਾਰ ਬਾਹਾਂ 'ਤੇ ਪ੍ਰਿੰਟ ਹੁੰਦਾ ਇੱਕ ਪਾਸੇ ਨੂੰ ਜਾਂਦਾ ਹੁੰਦਾ ਹੈ, ਉਹ ਪੱਲੇ ਹਟਾ ਲੈਣੇ ਆਪਾਂ ਨੇ, ਫੇਰ ਬਾਂਹ ਦੀ ਕਾਟ ਪਾਉਣੀ ਹੈ ਜੀ। ਠੀਕ ਹੈ ਜੀ। ਇੱਥੇ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ, ਅੱਧੇ ਇੰਚ ਦੀ ਕਾਟ ਪਾ ਲੈਣਗੇ। ਜਿਹੜਾ ਆਪਾਂ ਨੇ 9 ਇੰਚ ਮੋਢੇ ਰੱਖੇ ਆ ਜੀ, ਵੀ 9.5 ਇੰਚ ਤਿਆਰ ਮੋਢੇ ਹੋਣਗੇ, 9 ਇੰਚ ਰੱਖੇ ਨੇ ਤੇ ਬਾਂਹ ਤੇ ਮੋਢੇ ਰੱਖੇ ਆ। ਜੇ ਆਪਾਂ ਅੱਧਾ ਇੰਚ ਵਿੱਚ ਕਾਟ ਪਾਉਣੇ ਆ ਨਾ, ਇਹ ਸਾਰਾ ਕੁਝ ਉਹਦੇ ਵਿੱਚ ਆ ਜਾਂਦਾ ਜੀ, ਅੱਧਾ ਇੰਚ ਬਰਾਬਰ ਹੋ ਜਾਂਦਾ ਸਾਰਾ ਬੈਲੈਂਸ। ਜੇ ਆਪਾਂ 9.5 ਇੱਥੇ ਰੱਖ ਲਈਏ, ਉੱਧਰ ਵੀ 9.5 ਹੋਣ, ਫੇਰ ਘੱਟ ਵੱਧ ਜਾਂਦੀ ਹੈ, ਲੋਟ ਨਹੀਂ ਆਉਂਦੀ ਹੈਗੀ ਵਿੱਚ ਬਾਂਹ। ਆਹ ਦੇਖੋ, ਐਦਾਂ ਕਾਟ ਪਾਉਣੀ ਹੈ ਬਾਂਹ ਦੀ। ਠੀਕ ਹੈ ਜੀ। ਆਪਾਂ ਜਿਹੜਾ ਕੱਪੜਾ ਬਾਕੀ ਬਚਿਆ ਸੀ ਨਾ, ਉਹ ਸਾਰਾ ਡਬਲ ਫੋਲਡ ਕਰਕੇ ਰੱਖ ਲਿਆ ਜੀ ਆਪਾਂ ਨੇ। ਆਹ ਦੇਖੋ, ਸਿੱਧਾ ਪਾਸਾ ਵਿੱਚ ਕਰ ਲਿਆ ਜੀ, ਸਿੱਧਾ ਪਾਸਾ ਵਿੱਚ ਰੱਖਣਾ ਜੀ, ਪੁੱਠਾ ਪਾਸਾ ਉੱਪਰ ਆ ਗਿਆ ਜੀ, ਉਲਟਾ ਪਾਸਾ। ਠੀਕ ਹੈ। ਸਾਰਾ ਕੱਪੜਾ ਡਬਲ ਕਰ ਲਿਆ ਜੀ ਆਪਾਂ ਨੇ। ਇਹ ਕੁੰਦੇ ਕੱਟਾਂਗੇ ਆਪਾਂ, ਵਿੱਚੋਂ ਹੀ ਬੈਲਟ ਕੱਢਣੀ ਸਾਰੀ। ਇੱਥੇ ਆਪਾਂ ਕੁੰਦੇ ਲੰਬਾਈ ਲੈ ਲਾਂਗੇ ਜੀ, 30 ਇੰਚ ਆਪਣੇ ਕੁੰਦੇ ਸੀ। ਠੀਕ ਹੈ, 30 ਇੰਚ ਪੱਲੇ ਪਾਏ ਆ। ਹੁਣ ਆਪਾਂ ਦੇਖਣਾ ਜੀ ਇੱਥੇ ਜਿਹੜੀ ਆਪਣੀ ਮੂਹਰੀ ਸੀਗੀ ਸਲਵਾਰ ਦੀ, ਉਧਰ ਪੂਰੀ ਹੈ ਜਿੱਧਰ 7 ਇੰਚ ਮੂਹਰੀ ਦੀ, 14 ਇੰਚ ਪੱਲੇ ਪਾਏ ਆਪਾਂ ਨੇ। ਮੂਹਰੀ ਪੂਰੀ ਹੈ, ਆਪਾਂ ਖਰਚਾ ਹੀ ਪਾਉਣਾ ਜਿਹਨਾਂ ਅਟੈਚ ਕਰਨੇ ਪੱਲੇ ਔਰ ਕੁੰਦੇ, ਕੋਈ ਖਰਚਾ ਪਾਵਾਂਗੇ 1.5 ਇੰਚ ਦਾ। ਖਰਚਾ ਮੇਰਾ 1.5 ਇੰਚ ਦਾ ਹੀ ਪਾਇਆ ਕਰੋ। ਜੇ ਤੁਸੀਂ ਵੱਧ ਕੱਪੜਾ ਵਿੱਚ ਲੈਂਦੇ ਆ, ਸਲਵਾਰ ਦਾ 2 ਇੰਚ ਦੇ ਪਾ ਲਓ। ਠੀਕ ਹੈ। ਇਸੇ ਤਰ੍ਹਾਂ ਆਪਾਂ ਹੁਣ ਆਪਣਾ ਇਹ ਪਤਾ ਦੇਖੋ, ਇੱਧਰ ਕੱਪੜਾ ਦੇਖੋ, ਜਿਹੜਾ ਆਪਾਂ ਨੇ ਨਿਸ਼ਾਨ ਤੇ ਅੱਗੇ ਕੱਪੜਾ, ਉਹ ਕੱਪੜਾ ਕਿੰਨਾ ਫਾਲਤੂ ਹੈ ਜੀ। ਜੇ ਬਾਈ ਦੇ ਆਪਾਂ 9 ਇੰਚ ਆਸਣ ਕੱਢਦੇ ਆ ਸਲਵਾਰ ਦਾ, ਉੱਪਰ ਕੱਪੜਾ ਕਾਫੀ ਫਾਲਤੂ ਬਚਦਾ ਕੱਪੜਾ। ਇਹਦਾ ਮਤਲਬ ਕੱਪੜਾ ਆਪਣੇ ਬਹੁਤ ਜ਼ਿਆਦਾ ਵੱਧ ਕੱਪੜਾ ਆਪਣੇ ਪਾ, ਤੇ ਐਸ ਕਰਕੇ ਆਪਾਂ ਡਬਲ ਸਲਵਾਰ ਬਣਾਵਾਂਗੇ, ਫੁੱਲ ਪਟਿਆਲਾ ਸਲਵਾਰ ਬਣਾਵਾਂਗੇ, ਬੜਾ ਹੀ ਭਾਰੀ। ਠੀਕ ਹੈ। ਇੱਥੇ ਆਪਾਂ ਸਾਹਮਣੇ ਉਹਦੇ 9 ਇੰਚ ਨਿਸ਼ਾਨ ਲਾਵਾਂਗੇ ਆਸਣ ਸਿਲਾਈ ਦਾ। ਠੀਕ ਹੈ। ਜਿਨ੍ਹਾਂ ਦੀਆਂ ਹਿੱਪਾਂ ਭਾਰੀ ਨੇ ਤੇ ਜਿਹਨਾਂ ਦੀ ਫਿਟਿੰਗ ਜ਼ਿਆਦਾ ਹੁੰਦੀ ਹੈ ਜੀ, ਜਿੱਕਣਾ ਬੈਲਟਾਂ ਜਿਹਨਾਂ ਦੀਆਂ ਬੜੀਆਂ ਹੁੰਦੀਆਂ ਏ 25, 26, 27, 28 ਤੱਕ, ਉਹਨਾਂ ਦਾ ਆਸਣ 10 ਇੰਚ ਪਾਇਆ ਕਰੋ। ਠੀਕ ਹੈ। ਹੁਣ ਜੇ ਆਪਾਂ ਇੱਥੇ 9 ਇੰਚ ਆਸਣ ਪਾਉਣੇ ਇਹਨਾਂ ਦਾ, ਤਾਂ 1 ਇੰਚ ਘੱਟ ਕੇ 8 ਤੇ 5 13, 13 ਇੰਚ ਆਸਣ ਬਹੁਤ ਆ, ਆਸਣ ਤਿਆਰ ਆਸਣ 13 ਇੰਚ ਰਹਿ ਜਾਣਾ ਇਹਨਾਂ ਦਾ, ਬਹੁਤ ਆਸਣ ਵਧੀਆ ਏ। ਠੀਕ ਹੈ। ਜਿਹੜੀ ਆਪਣੇ ਆਸਣ ਸਿਲਾਈ ਲਾਈ ਸੀ, ਇਹਦੇ 9 ਇੰਚ ਨਿਸ਼ਾਨ ਲਾਇਆ ਜੀ, ਉਹਦੇ ਅਕੋਰਡ ਸਾਹਮਣੇ ਹੀ ਨਾ ਆਪਾਂ ਨੇ 1.5 ਇੰਚ ਖਰਚਾ ਪਾ ਲੈਣਾ ਇੱਥੇ। ਠੀਕ ਹੈ। ਇਹਦੇ ਨਾਲ ਹੀ ਪਾਉਣਾ ਆਪਾਂ 1.5 ਇੰਚ ਦਾ ਖਰਚਾ। ਠੀਕ ਹੈ। ਹੁਣ ਇਹ ਨਿਸ਼ਾਨ ਟੂ ਨਿਸ਼ਾਨ ਆਪਾਂ ਮਿਲਾ ਦਾਂਗੇ ਤਿਰਛਾ। ਆਹ ਦੇਖੋ, ਤਿਰਛਾ ਨਿਸ਼ਾਨ ਮਿਲਾ ਦਾਂਗੇ।
ਇਹ ਨਾਲ ਨਾਲ ਆਪਾਂ ਨਿਸ਼ਾਨ ਲਾ ਦਾਂਗੇ, ਠੀਕ ਹੈ। ਸਾਰੇ ਨਿਸ਼ਾਨਾਂ ਨੂੰ ਮਿਲਾ ਦਾਂਗੇ ਆਪਾਂ, ਜਿਹੜੇ ਨਿਸ਼ਾਨ ਲਾਏ ਸੀ ਉਹਨਾਂ ਨਾਲ ਮਿਲਾ ਦਾਂਗੇ, ਤਾਂ ਚੰਗੀ ਤਰ੍ਹਾਂ ਸਮਝ ਆ ਸਕੇ। ਇੱਥੇ ਆਪਾਂ ਨੇ ਇੱਕ ਕੁੰਦੇ ਦਾ ਨਿਸ਼ਾਨ ਲਾ ਲਿਆ ਜੀ, ਦੂਜਾ ਕੁੰਦਾ ਕੱਟ ਕੇ ਨਾ ਆਪਾਂ ਉੱਧਰ ਪਲਟਾਵਾਂਗੇ ਕੱਪੜੇ ਦੇ ਉੱਪਰ, ਠੀਕ ਹੈ। ਉਹਦੇ ਉੱਪਰ ਵੱਧਦਾ ਹੈ ਕੱਪੜਾ, ਠੀਕ ਹੈ ਜੀ। ਆਪਾਂ ਹੁਣ ਕਟਿੰਗ ਕਰਦੇ ਸ਼ੁਰੂ ਕਰਦੇ ਹਾਂ ਜੀ। ਜਿਹੜਾ ਆਪਾਂ ਨਿਸ਼ਾਨ ਲਾਇਆ ਸੀ ਤਿਰਛਾ, ਉਹਦੇ ਉੱਤੇ ਕਟਿੰਗ ਕਰਾਂਗੇ, ਇੱਦਾਂ ਕੱਢ ਦਾਂਗੇ। ਹੁਣ ਇਹੀ ਪੱਲਾ ਚੱਕ ਕੇ ਆਪਾਂ ਹੁਣ ਚੱਕ ਕੇ ਉਹਦੇ ਉੱਪਰ ਪਲਟਾਵਾਂਗੇ, ਸਾਰੇ ਉੱਪਰ ਰੱਖਾਂਗੇ ਸਾਰਾ। ਇੱਕ ਕੁੰਦਾ ਚੱਕ ਕੇ ਆਪਾਂ ਦੂਜੇ ਕੁੰਦੇ ਦੇ ਉੱਪਰ ਰੱਖ ਲਿਆ ਜੀ ਕੱਪੜਾ, ਠੀਕ ਹੈ ਜੀ। ਆਪਾਂ ਨਾਲ ਕਟਿੰਗ ਕਰ ਦਾਂਗੇ ਜੀ ਹੁਣ ਸਾਰੀ, ਦੂਆ ਕੁੰਦਾ ਵੀ ਲਾ ਲਾਂਗੇ ਜੀ। ਇੱਥੇ ਨਾ ਕਈ ਵਾਰੀ ਕੀ ਹੁੰਦਾ, ਘੱਟ ਵਾਲਾ ਕੱਪੜਾ ਹੋ ਜਾਂਦਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਉਹ ਵਿੱਚ ਹੀ ਕੱਟ ਦਿਆ ਕਰੋ ਅਸੀਂ, ਪਰ ਲੰਬਾਈ ਪੂਰੀ ਹੋਣੀ ਚਾਹੀਦੀ ਹੈ। ਹੁਣ ਜਿਹੜੀ ਆਹ ਆਪਾਂ ਕਾਟ ਪਾਈ ਸੀ, ਇੱਥੇ ਵੀ ਨਾ ਕੱਪੜਾ ਕਈ ਘੱਟ ਵੱਧ ਹੋ ਜਾਂਦਾ, ਠੀਕ ਹੈ। ਇੱਥੇ ਵੀ ਆਪਾਂ ਥੋੜਾ ਕੱਟ ਕੱਪੜਾ ਲਾ ਦਾਂਗੇ ਜੀ। ਇਹ ਜੀ ਫੁੱਲ ਪਟਿਆਲਾ ਸਲਵਾਰ ਬਣਦੀ ਹੈ ਜੀ, ਪੂਰੀ ਪੂਰੇ ਘੇਰੇ ਦੀ ਸਲਵਾਰ ਬਣੀ ਹੈ ਜੀ, ਠੀਕ ਹੈ ਜੀ। ਹੁਣ ਆਪਾਂ ਨੇ ਕਰਨਾ ਕੀ ਹੈ, ਇਹਦਾ ਗੇੜ ਬਹੁਤ ਜ਼ਿਆਦਾ ਜ਼ਿਆਦਾ ਗੇੜ ਹੈ ਜੀ, ਠੀਕ ਹੈ ਜੀ। ਆਪਾਂ ਨੇ ਕਰਨਾ ਕੀ ਹੈ, ਜਿਹੜੀ ਇਹ ਹੇਠਲੀ ਪੱਟੀ ਹੈ ਰੇਬ ਉੱਪਰ ਕਰੀ ਹੋਈ ਨਾ, ਕੱਟ ਲਾਇਆ ਸੀ, ਤਿਰਛਾ ਕੱਟ ਲਾਇਆ ਸੀਗਾ, ਇਹ ਥੋੜ੍ਹੀ ਥੋੜ੍ਹੀ ਆਪਾਂ ਕਾਟ ਹੋਰ ਪਾ ਦਾਂਗੇ, ਅੰਦਰ ਵਾਲ ਕਾਟ ਪਾ ਦਾਂਗੇ ਆਪਾਂ, ਤਾਂ ਕਿ ਇਹ ਝੋਲੀ ਜ਼ਿਆਦਾ ਹੇਠਾਂ ਨੂੰ ਨਾ ਗਿਰੇ, ਆਪਣੀ ਲੱਤਾਂ ਪਰ ਨਾ ਗਿਰੇ ਆਪਣੇ, ਠੀਕ ਹੈ। ਇੱਕ ਇੱਕ ਇੰਚ ਦੀ ਕਾਟ ਆਪਾਂ ਨਾਲ ਨਾਲ ਪਾ ਦਾਂਗੇ ਗਲਾਈ ਵਿੱਚ। ਆ ਦੇਖੋ ਜੀ, ਇੱਕ ਇੱਕ ਇੰਚ ਦੀ ਕਾਟ ਪਾਤੀ ਆਪਾਂ ਦੁਬਾਰੇ ਫੇਰ ਇੱਕ ਵਾਰੀ ਅੰਦਰ ਵੱਲ ਆ ਕੇ, ਇਹ ਆ ਭਾਰੀ ਸਲਵਾਰ ਬਣ ਜਾਣੀ, ਠੀਕ ਹੈ। ਇਹ ਕਾਟ ਆਪਾਂ ਨੇ ਪਾ ਦੇ ਬਈ, ਬਹੁਤਾ ਹੇਠਾਂ ਨੂੰ ਨਹੀਂ ਗਿਰਦੀ ਹੈਗੀ, ਬਲਾਂ ਦੇ ਨਾਲ ਸਲਵਾਰ ਨਹੀਂ ਗਿਰਦੀ ਹੈਗੀ, ਸੈੱਟ ਰਹਿੰਦੀ ਹੈ ਜੀ ਇਹ, ਠੀਕ ਹੈ। ਇਦਾਂ ਕਾਟ ਪਾਤੀ ਆਪਣੀ। ਆਪਾਂ ਇਹ ਬੈਲਟ ਕੱਟ ਕਰਾਂਗੇ ਜੀ। ਬੈਲਟ 23 ਇੰਚ ਤਿਆਰ ਹੈ ਜੀ, ਆਪਾਂ 1 ਇੰਚ ਫਾਲਤੂ ਰੱਖਾਂਗੇ ਬੈਲਟ, ਠੀਕ ਹੈ ਜੀ। ਥੋੜੇ ਉੱਪਰੋਂ ਵੀ ਆਪਾਂ 24 ਇੰਚ ਨਿਸ਼ਾਨ ਲਾ ਲਾਂਗੇ। ਹੁਣ ਇੱਥੇ ਆਪਣੀ 5 ਇੰਚ ਬੈਲਟ ਤਿਆਰ ਸੀਗੀ, ਆਪਾਂ 2.5 ਇੰਚ ਫਾਲਤੂ ਰੱਖਾਂਗੇ, 7.5 ਇੰਚ ਕਟਿੰਗ ਕਰਾਂਗੇ। ਜਦੋਂ ਵੀ ਆਪਾਂ ਨੇ ਬੈਲਟ ਬਣਾਉਣੀ ਹੈ, ਨੇਫਾ ਭੰਨ ਕੇ ਨਾ ਉਹਦੇ ਬਾਅਦ ਨਾਪ ਲਿਆ ਕਰੋ ਵੀ ਵਾਲੀ 5.5 ਇੰਚ ਬਚ ਗਈ ਬੈਲਟ, ਜੇ 6 ਬਚਦੀ ਹੈ ਜੀ, ਕਈ ਵਾਰ ਘੱਟ ਵੱਧ ਨੇਫਾ ਮੁੜ ਜਾਂਦਾ ਉੱਪਰ ਤੇ, ਤਾਂ ਕੱਟ ਕਰ ਦਿਓ, 5.5 ਇੰਚ ਤਿਆਰ ਰੱਖੋ ਵੀ 5 ਇੰਚ ਰਹਿ ਜਾਵੇ।
ਠੀਕ ਹੈ। ਇੱਕ ਗੱਲ ਇੱਥੇ ਹੋਰ ਹੈ ਜੀ, ਆਹ ਪ੍ਰਿੰਟ ਦੇ ਅਕੋਰਡਿੰਗ ਜਿੱਦਾਂ ਸਾਡੇ ਕੋਲ ਇਹ ਕੱਪੜਾ ਸੀਗਾ, ਸਾਡੇ ਕੋਲ ਪੂਰਾ ਕੱਪੜਾ ਬਚਿਆ ਜਿਹੜਾ ਕੱਪੜਾ, ਇਹ 25 ਇੰਚ ਡਬਲ ਹੈ, 25, 12.5 ਬਚਿਆ ਜੀ, ਡਬਲ ਹੈ ਜੀ, ਇਹ 25 ਇੰਚ ਬਚਿਆ। ਆਪਣੀ ਬੈਲਟ ਐਦਾਂ ਹੀ ਪੈ ਸਕਦੀ ਸੀਗੀ ਵੀ ਇਕੱਠਾ ਕੱਪੜਾ ਉਤਰਿਆ ਆਊਗਾ ਸਾਰਾ ਇਹ, ਕਿਉਂਕਿ ਇਹਦੇ ਨਾਲ ਕੀ ਹੁੰਦਾ ਇਹ, ਜੇ ਆਪਾਂ ਐਦਾਂ ਬੈਲਟ ਪਾਉਂਦੇ ਤਾਂ ਪ੍ਰਿੰਟ ਉਲਟ ਪੁਲਟ ਹੋ ਜਾਂਦਾ ਜੀ ਪੈਂਟ। ਕਿੱਥੇ ਲਾਈਨਾਂ ਸਿੱਧੀਆਂ ਆਉਣੇ ਪੂਰੇ ਸੂਟ ਵਿੱਚ, ਕਿੱਥੇ ਜਿਹੜੀਆਂ ਆਪਣੀਆਂ ਬੈਲਟ ਸੀ ਉਹ ਤਿਰਛੀਆਂ ਪਲੇਟਾਂ ਆਉਣੀਆਂ, ਇੱਦਾਂ ਆਉਣੀਆਂ ਸੀਗੀਆਂ ਲਾਈਨਾਂ, ਜਿਹੜਾ ਚੌੜਾਈ ਵੱਲ ਲਾਈਨਾਂ ਆਉਣੀਆਂ ਸੀਗੀਆਂ। ਐਸ ਕਰਕੇ ਆਪਾਂ ਸਿੱਧੀਆਂ ਲਾਈਨਾਂ ਪਾਵਾਂਗੇ ਪੂਰੇ ਸੂਟ ਵਿੱਚ। ਬੈਲਟ ਵੀ ਆਪਾਂ ਪ੍ਰਿੰਟ ਦੇ ਅਕੋਰਡਿੰਗ ਹੀ ਪਾਵਾਂਗੇ। ਆਡੀਆਂ ਨਹੀਂ ਚੰਗੀਆਂ ਲੱਗਦੀਆਂ ਪਾਈਆਂ ਹੋਈਆਂ ਫਿਰ ਜਿਹੜਾ ਪ੍ਰਿੰਟ ਹੁੰਦਾ ਹੈ ਜੀ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਸਾਰੇ ਕਮੀਜ਼ ਦੀ, ਸੂਟ ਦੀ ਕਟਿੰਗ ਕਰ ਸਕਦੇ ਹਾਂ ਜੀ। ਆਪਾਂ ਨੇ ਬੈਲਟ ਦਾ ਕੱਪੜਾ ਲਾਹ ਲਿਆ ਜੀ, ਠੀਕ ਹੈ। ਹੁਣ ਪੂਰੇ ਸੂਟ ਦੀ ਕਟਿੰਗ ਹੋ ਚੁੱਕੀ ਹੈ ਜੀ, ਠੀਕ ਹੈ। ਜੇ ਆਪਾਂ ਕਦੇ ਕਦੇ ਘੱਟ ਕੱਪੜੇ ਚੋਂ ਸੂਟ ਬਣਾਉਂਦੇ ਆ, 4.5 ਮੀਟਰ ਹੋਵੇ, ਪਹਿਲਾਂ ਕੀ ਕਰਨਾ ਜੀ, ਤੁਸੀਂ ਕੱਪੜਾ ਨਾ ਉੱਪਰ ਸਾਰਾ ਹੀ ਨਾਪ ਲੈ ਲਿਆ ਕਰੋ, ਠੀਕ ਹੈ। ਲੰਬਾਈਆਂ ਸਾਰੀਆਂ ਲੈ ਲਈਆਂ, ਕੁੰਦਿਆਂ ਸਾਰਾ ਕੁਝ ਮਿਣ ਕੇ ਨਾਪ ਕੇ ਨਾ ਫਿਰ ਹੀ ਕਟਿੰਗ ਕਰਿਆ ਕਰੋ, ਸੌਖੇ ਢੰਗ ਨਾਲ ਹੋ ਜਾਂਦੀ ਹੈ ਜੀ, ਠੀਕ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।